ਅੱਜ ਦਿਨ ਚੜ੍ਹਦੇ ਹੀ ਇੱਕ ਤਸਵੀਰ ਸਾਹਮਣੇ ਆਈ ਜਿਸ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਚਿਹਰੇ ਉੱਪਰ ਕਿਸੇ ਵੱਲੋਂ ਕਾਲਖ ਮਲੀ ਗਈ ਜਿਸ ਦੀ ਭਣਕ ਮਿਲਤੇ ਬੀਜੇਪੀ ਵਰਕਰ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਆਪਣੀ ਪੜਾਅ ਕੱਢੀ ਗਈ ਪੰਜਾਬ ਦੇ ਜ਼ਿਲ੍ਹਾ ਫਰੀਕੋਟ ਦੇ ਅਨਾਜ ਮੰਡੀ ਦੇ ਮੰਡੀ ਬੋਰਡ ਦੇ ਦਫ਼ਤਰ ਦੀ ਦੀਵਾਰ ਦੇ ਉੱਪਰ ਜਿਸ ਦੇ ਪ੍ਰਧਾਨ ਮੰਤਰੀ ਵੱਲੋਂ ਲੋਕਾਂ ਨਾਲ ਜੋ ਵਾਅਦੇ ਕੀਤੇ ਗਏ ਸੋ ਪੂਰੇ ਹੋਣ ਤੇ ਉਹਨਾਂ ਦੇ ਪੋਸਟਰ ਲਗਾਏ ਗਏ ਸਨ ਜੈਸੂਪਰ ਕਿਸੇ ਛੜਾਰਤੀ ਅਨਸਰ ਵੱਲੋਂ ਕਾਲਖ ਮਲੀ ਗਈ ਇਸ ਦੀ ਭੈਣ ਕਾ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੂੰ ਪਾਏ ਅਤੇ ਉਹ ਆਪਣੇ ਸਾਥੀਆਂ ਸਮੇਤ ਮੌਕੇ ਤੇ ਪਹੁੰਚਿਆ ਅਤੇ ਉਸ ਵੱਲੋਂ ਫ੍ਰੀਕੋਰ ਪ੍ਰਸ਼ਾਸਨ ਨੂੰ ਵੀ ਇਸ ਸੰਬੰਧੀ ਦਲਾਹ ਕੀਤਾ ਗਿਆ ਇਸ ਮੌਕੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਵੱਲੋਂ ਆਪਣੇ ਹੱਥੀ ਇਸ ਪੋਸਟਰ ਨੂੰ ਸਾਫ਼ ਕੀਤਾ ਗਿਆ ਅਤੇ ਨਰਿੰਦਰ ਮੋਦੀ ਦੇ ਹੱਕ ਵਿੱਚ ਨਾਰੇ ਲਾਏ ਗਏ ਅਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਉਹਨਾਂ ਆਪਣੀ ਪੜਾਅਸ ਕੱਢੀ ਤੇ ਨਾ ਹੀ ਫ੍ਰੀਕਰ ਪ੍ਰਸ਼ਾਸਨ ਦੇ ਵੀ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਫ੍ਰੀਕਰ ਪ੍ਰਸ਼ਾਸਨ ਨੂੰ ਉਹਨਾਂ ਵੱਲੋਂ ਇਤਲਾਹ ਕੀਤੀ ਗਈ ਸੀ ਪਰ ਮੌਕੇ ਤੇ ਕੋਈ ਵੀ ਨਹੀਂ ਪਹੁੰਚਿਆ ਇਸ ਮੌਕੇ ਇਕੱਠੇ ਹੋਏ ਭਾਜਪਾ ਵਰਕਰਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਨੇ ਕਿਹਾ ਕਿ ਦੂਰ 24 ਦਿਨਾਂ ਚੋਣਾਂ ਨਜ਼ਦੀਕ ਆ ਰਹੀਆਂ ਨੇ ਜਿਸ ਕਾਰਨ ਵਿਰੋਧੀ ਏਜੰਗਾਂ ਕੋਝੀਆਂ ਚਾਲਾਂ ਚੱਲ ਰਹੇ ਨੇ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ શ્રી ਨਮੋਦੀ ਵੱਲੋਂ ਦੇਸ਼ ਦੇ ਹਿੱਤ ਲਈ ਕੰਮ ਕੀਤੇ ਗਏ ਹਨ ਅਤੇ ਲੋਕਾਂ ਨੂੰ ਵੱਖ-ਵੱਖ ਸਕੀਮਾਂ ਦਿੱਤੀਆਂ ਗਈਆਂ ਨੇ ਜਿਸ ਕਾਰਨ ਵਿਰੋਧੀ ਬਖਲਾਏ ਹੋਏ ਹਨ ਅਤੇ ਉਹਨਾਂ ਦੀ ਬਖਲਾਹ ਦੀ ਇਹ ਨਿਸ਼ਾਨੀ ਹੈ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਫ੍ਰੀਕੋਰਟ ਪ੍ਰਸ਼ਾਸਨ ਤੋਂ ਮੰਗ ਕਰਦੇ ਹਨ ਕਿ ਇਨ੍ਹਾਂ ਪੋਸਟਾਂ ਦੇ ਕਾਹਮ ਕਰਨ ਵਾਲੇ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਜੇਕਰ ਆਉਣ ਵਾਲੇ ਦਿਨਾਂ ਵਿੱਚ ਅਜਿਹੀ ਘਟਨਾ ਹੋਰ ਹੁੰਦੀ ਹੈ ਤਾਂ ਉਹਨਾਂ ਵੱਲੋਂ ਫ੍ਰੀਕੋਰਟ ਦੇ ਵਿੱਚ ਵੀ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ ਜੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਜਿਲ੍ਹਾ ਪ੍ਰਧਾਨ ਗੌਰਵ ਕੱਕੜ ਨੇ ਇਹ ਬਹੁਤ ਹੀ ਘਟੀਆਂ ਤੇ ਕੋਝੀਆਂ ਚਾਲਾਂ ਸਮੇਂ ਦੀ ਸਰਕਾਰ ਨੇ ਕੀਤਾ ਜੋ ਪੰਜਾਬ ਦੇ ਵਿੱਚ ਰਾਜ ਕਰ ਰਹੀ ਆ ਬਹੁਤ ਹੀ ਮਾੜੀ ਸੋਚ ਦੇ ਨਾਲ ਇਹਨਾਂ ਨੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਡੇ ਹਿੰਦੁਸਤਾਨ ਦੀ ਸ਼ਾਨ ਉਹਨਾਂ ਦੀ ਫੋਟੋ ਦੇ ਉੱਤੇ ਗਰੀਸ ਮਲਾਈ ਗਈ ਆ ਇਹ ਜਿਹੜੀਆਂ ਕੋਝੀਆਂ ਸ਼ਰਾਰਤਾਂ ਇਹ ਕਰ ਰਿਹਾ 2024 ਦੀਆਂ ਲੋਕ ਸਭਾ ਜਿਹੜੀਆਂ ਆ ਰਹੀਆਂ ਉਹਨੂੰ ਮੱਦੇ ਨਜ਼ਰ ਇਹ ਕਰ ਰਿਹਾ ਕਿਉਂਕਿ ਦੂਜੀਆਂ ਸਟੇਟਾਂ ਦੇ ਵਿੱਚ ਰਾਜਸਥਾਨ ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਨੂੰ ਨੋਟਾਂ ਤੋਂ ਘੱਟ ਵੋਟਾਂ ਪਈਆਂ ਇਹਨਾਂ ਨੂੰ ਹੁਣ ਇਹ ਆ ਵੀ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਭਾਜੀਪੀ ਜਿੱਤੂਗੀ ਇਸ ਨੂੰ ਲੋਕਾਂ ਦੇ ਵਿੱਚ ਝੂਠ ਦਾ ਪੁਲੰਦਾ ਫਲਾਉਣ ਦੇ ਲਈ ਇੱਕ ਜ਼ਹਿਰ ਉਗਲਣ ਦੇ ਲਈ ਜਿਹੜਾ ਜ਼ਹਿਰ ਇਹਨਾਂ ਨੇ ਦਿੱਲੀ ਵਿੱਚ ਜਦੋਂ ਇਹਨਾਂ ਦੀ ਸਰਕਾਰ ਸੀ ਅੰਦੋਲਨ ਦੌਰਾਨ ਉਗਲਿਆ ਸੀ ਉਸੇ ਤਰ੍ਹਾਂ ਹੁਣ ਇਹ ਜ਼ਹਿਰ ਉਗਲਣ ਦੀ ਕੋਸ਼ਿਸ਼ ਪੰਜਾਬ ਦੀ ਸਰਕਾਰ ਕਰ ਰਹੀ ਹੈ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਤੇ ਜਿਹੜੇ ਵੀਰ ਨੇ ਸ਼ਰਾਰਤ ਕਰਕੇ ਇਸ ਬੋਰਡ ਦੇ ਉੱਤੇ ਗਰੀਸ ਮਲੀ ਸੀ ਉਹਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ 70 ਸਾਲ ਤੋਂ ਸੰਗਤ ਵੀ ਅਰਦਾਸ ਕਰ ਰਹੀ ਸੀ ਸਾਰੇ ਆਪਾਂ ਕੋਸ਼ਿਸ਼ ਕਰ ਰਹੇ ਸੀ ਕਿ ਕਰਤਾਰਪੁਰ ਸਾਹਿਬ ਦਾ ਲੰਘਾ ਖੁੱਲਿਆ ਜਾਵੇ ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਕਰਤਾਰਪੁਰ ਸਾਹਿਬ ਦਾ ਲੰਘਾ ਖੋਲ ਕੇ ਵਿਖਾਇਆ ਇਹ ਉਹ ਮੋਦੀ ਸਾਹਿਬ ਆ ਜਿਨ੍ਹਾਂ ਨੇ ਪ੍ਰਭੂ ਰਾਮ ਜੀ ਦਾ ਬਾਵੇ ਮੰਦਰ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਕਹਿੰਦੇ ਹੁੰਦੇ ਸੀ ਬੱਚਾ ਬੱਚਾ ਰਾਮ ਕਾ ਮਾਤਰ ਭੂਮੀ ਕੇ ਕਾਮ ਕਾ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਪ੍ਰਭੂ ਰਾਮ ਜੀ ਦਾ ਬਾਵੇ ਮੰਦਰ ਅਯੁੱਧਿਆ ਦੇ ਵਿੱਚ ਬਣਾਇਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਪਾਕਿਸਤਾਨ ਨੂੰ ਟਿਕਾਣੇ ਲਾਇਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਦੇਸ਼ ਦੀ ਗੰਦਗੀ ਸਾਫ਼ ਕੀਤੀ ਆ ਇਹੋ ਮੋਦੀ ਸਾਹਿਬ ਆ ਅੱਜ ਹਰੇਕ ਗਰੀਬ ਨੂੰ ਗਰੀਬ ਕਲਿਆਣਨ ਯੋਜਨਾ ਤਹਿਤ ਕਣਕ ਮਿਲ ਰਹੀ ਆ ਇਹੋ ਮੋਦੀ ਸਾਹਿਬ ਆ ਜਿਨ੍ਹਾਂ ਨੇ ਆਸ਼ੂਮਾਨ ਭਾਰਤ ਕਾਰਡ ਚਲਾਇਆ ਹਰੇਕ ਗਰੀਬ ਦਾ 5 ਲੱਖ ਤੱਕ ਦਾ ਇਲਾਜ ਹੋ ਰਿਹਾ ਇਹ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਜਿਨ੍ਹਾਂ ਨੇ ਆਵਾਸ ਯੋਜਨਾ ਚਲਾਈ ਗਰੀਬਾਂ ਦੇ ਕੱਚੇ ਘਰਾਂ ਨੂੰ ਪੱਕੇ ਕੀਤਾ ਹਰੇਕ ਪਿੰਡ ਦੇ ਵਿੱਚ ਹਰੇਕ ਬਸਤੀ ਦੇ ਵਿੱਚ ਜਿਹੜੇ ਘਰ ਦੇ ਉਹ ਬਾਹਰ ਸਚਾਲੇ ਜਾਂਦੇ ਸੀ ਉਹਨਾਂ ਵਾਸਤੇ 15-15 ਹਜ਼ਾਰ ਦੀ ਗ੍ਰਾਂਟ ਲੈ ਕੇ ਆਉਂਦੀ ਮੈਂ ਕਹਿੰਦਾ ਉਦੋਂ ਘਟਿਆ ਸੋਚ ਹੋਣੀ ਸਕਦੀ ਜਿਹੜੀਆਂ ਇਹੋ ਜਿਹਾਂ ਕੋਝੀਆਂ ਚਾਲਾਂ ਸਮੇਂ ਦੀ ਸਰਕਾਰ ਕਰ ਰਹੀ ਹੈ ਪ੍ਰਸ਼ਾਸਨ ਦਾ ਫੇਲੀਅਰ ਹੈ ਮੈਂ ਮੰਗ ਕਰਦਾ ਕਿ ਜਿਨ੍ਹਾਂ ਨੇ ਵੀ ਇਹ ਘਟਿਆ ਹਰਕਤ ਕੀਤੀ ਸੀ ਉਹਨਾਂ ਤੇ ਕਾਰਵਾਈ ਹੋਵੇ ਅਸੀਂ ਪ੍ਰਸ਼ਾਸਨ ਦੇ ਧਿਆਨ ਤੇ ਵੀ ਲਿਆਂਦਾ ਪਰ ਅਫਸੋਸ ਕੁੰਭ ਕਰਨ ਦੀ ਨੀਂਦ ਸੁਪਿਆ ਹੋਇਆ ਪ੍ਰਸ਼ਾਸਨ ਉਸ ਪ੍ਰਸ਼ਾਸਨ ਉਹਦੇ ਕੰਨ ਤੇ ਜੂਣੀ ਸਰਕੀ ਐਸਐਸਆਈ ਚਮਕੌਰ ਸਿੰਘ ਦੇ ਕੰਨ ਤੇ ਜੂਣੀ ਸਰਕੀ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਕੋਝੀ ਹਰਕਤ ਜ਼ਿਲ੍ਹੇ ਦੇ ਵਿੱਚ ਕੀਤੀ ਗਈ ਤਾਂ ਇਹ ਬਰਦਾਸ਼ਤ ਨਹੀਂ ਕੀਤੀ ਜਾਊਗੀ ਅਸੀਂ ਸੜਕਾਂ ਤੇ ਵੀ ਉਤਰਾਂਗੇ ਜੋ ਸਾਡੇ ਤੋਂ ਸੰਘਰਸ਼ ਹੋਇਆ ਅਸੀਂ ਕਰਾਂਗੇ ਸਰੋਜੀ ਇਹ ਪੋਲਟਿਕਲ ਤੌਰ ਤੇ ਲੱਗਦਾ ਜਾਂ ਕਿਸੇ ਆਮ ਸਿਸ਼ ਰਾਤੀ ਆਸਰ ਬਣਦਾ ਸਿਰਫ ਬੀਜੇਪੀ ਦਾ ਵੱਧ ਦਾ ਕਦ ਬੀਜੇਪੀ ਦੀਆਂ ਸਰਕਾਰਾਂ ਹਰ ਸੂਬੇ ਦੇ ਵਿੱਚ ਬਣ ਰਹੀਆਂ ਹੁਣ ਇਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਦਾ ਕਦ ਵੱਧ ਗਿਆ ਸਮੇਂ ਦੀ ਆਉਣ ਵਾਲੀ 2027 ਦੀ ਸਰਕਾਰ ਵੀ ਬੀਜੇਪੀ ਦੀ ਬਣੂਗੀ ਲੋਕ ਸਭਾ ਦੀਆਂ 13 ਦੀਆਂ 13 ਸੀਟਾਂ ਵੀ ਬੀਜੇਪੀ ਜਿੱਤੂਗੀ ਇਸ ਨੂੰ ਜੋ ਮੋਦੀ ਸਾਹਿਬ ਦੀ ਲੋਕਪ੍ਰਿਤਾ ਨੂੰ ਵੱਧਦੇ ਆ ਦੇਖਦੇ ਆ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਤਾਂ ਜੋ ਇਹ ਕੋਝੀਆਂ ਚਾਲਾਂ ਕਰਦੇ ਆ ਮੈਂ ਬੇਨਤੀ ਕਰਦਾ ਹੁਣ ਅਸੀਂ ਖੜੇ ਆ ਜਿਹੜੇ ਬੰਦੇ ਨੇ ਕਾਲ ਸਮਲੀ ਆ ਸਾਡੇ ਸਾਹਮਣੇ ਆ ਕੇ ਗੱਲ ਕਰੇ ਸਾਡੇ ਸਾਹਮਣੇ ਆ ਕੇ ਉਹ ਦੱਸੇ ਕਿ ਉਹਨੂੰ ਕੀ ਦੁੱਖ ਆ ਉਹਨੂੰ ਸਗੋਂ ਸ਼ਰਮਣੀ ਚਾਹੀਦੀ ਆ ਕਿ ਜਿਨ੍ਹਾਂ ਨੇ ਦੇਸ਼ ਦੀ ਗੰਦਗੀ ਸਾਫ਼ ਕੀਤੀ ਜਿਹੜੇ ਭ੍ਰਿਸ਼ਟਾਚਾਰ ਲੋਕ ਆ ਜਿਨ੍ਹਾਂ ਨੇ ਘਟਾਲੇ ਕੀਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਤੇ ਅੱਜ ਉਹ ਬੰਦੇ ਗੱਲਾਂ ਕਰਨਗੇ ਉਹ ਬੰਦੇ ਅੱਜ ਮੋਦੀ ਸਾਹਿਬ ਦੀ ਮੁਖਾਲਫਤ ਕਰਨਗੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ